ਵੀਡੀਓ ਦੀ ਉਹ ਬਾਈ ਨੇ ਖਰੀਦਿਆ ਠੀਕ ਹੈ ਜੀ ਬਾਈ ਨੇ ਵੇਚਿਆ ਬਾਬਾ ਜੀ ਨੇ ਲੈ ਲਿਆ ਬੱਕਰਾ ਇਧਰ ਆਉਂਦੇ ਇਧਰ ਦੇ ਪਾਸੇ ਦਾ ਗੋੰਟ ਘਾਟਾ ਹੀ ਘਾਟਾ ਕੀ ਹੋਈਆਂ ਬਹੁਤ ਅੱਛੀ ਜਦੋਂ ਉਧਰ ਆਈ ਇਹ ਕੀੜਾ ਮੈਂ ਛਾੜ ਦਿੰਨੇ ਆ ਉਧਰ ਹੈ ਨਹੀਂ ਇੱਥੇ ਹੀ ਆ ਗਏ ਆ ਗਿਆ ਪੱਪੂ ਕਿਰਾ ਯਾਰ ਪੱਪੂ ਤੇ ਗੜਾ ਪਰ ਦਫਾ ਕਰੀ ਆਈ ਉਹਦੇ ਵਾ ਗੜਾ ਪਾ ਕੇ ਰਖਦਾ ਉੱਥੇ ਬੈਠੇ ਕਿੰਨੇ ਦਾ ਸੌਦਾ ਸਿਰੇ ਚੜ ਗਿਆ ਜੀ ਦਿੱਦੇ ਉੱਥੇ ਸਾਡੇ ਕੋਲੇ ਗਿਆ ਜੀ ਸਾਡੇ ਪੰਜ ਦੇ ਗੋਦ ਦੇ ਖੜੇ ਸੀ ਆਈ ਗੋਦਬਾਰੀ ਉਹਨਾਂ ਨੇ ਕੀ ਕਰਨਾ ਬੱਕਰੀਆਂ ਦਾ ਮੱਥਾ ਟਕਾ ਕੇ ਲੈਣਾ ਜੀ ਉੱਥੇ ਉਹਨੇ ਖੜੇ ਆ ਕਿ ਨਹੀਂ ਪਰ ਲਿਆਤ ਲੋਈ ਦੋਸਤੋ ਬਹੁਤ ਵਧੀਆ ਸੌਦਾ ਤੇਰੇ ਜੜੇ ਪਿੰਡ ਭਰੂਲ ਬੱਕਰਾ ਮੰਡੀ ਦੇ ਤੇ ਬੱਕਰਾ ਤੁਹਾਨੂੰ ਭਾਉਨੇ ਆ ਪੂਰੇ 5500 ਰੁਪਏ ਦਾ ਸੌਦਾ ਤੇਰੇ ਚੜ ਗਿਆ ਦੋਸਤੋ ਤੇ ਬਹੁਤ ਹੀ ਰੌਣਕ ਮਿਲਾਂ ਹੁੰਦਾ ਦੋਸਤੋ ਹਰ ਚੁੱਕਰਵਾਰ ਪਿੰਡ ਭਰੂਲ ਬੱਕਰਾ ਮੰਡੀ ਦੇ ਹੋ ਗਿਆ ਕਰੀਬ aí ਸਾਹਮਣੇ ਆ ਬੱਕਰਾ ਹੀ ਦੋਸਤੋ ਇੱਕ ਬਹੁਤ ਵਧੀਆ ਸੌਦਾ ਸਿਰੇ ਜਿਹੜਾ 5500 ਦਾ ਉਹ ਬੱਕਰਾ ਮੰਡੀ ਤੇ ਤੇ ਮਿਲ ਗਿਆ ਦੋਸਤੋ ਇਹਤਨਾ ਅਗਲੇ ਵੀਡੀਓ ਦੇ ਨਾਲ ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਆਲੇ ਬਾਪੂ ਪਰਚੀ ਲੈ ਲਾ ਬੱਬਾ ਪਰਚੀ ਲੈ ਲਾ ਬੱਬੂ ਜੀ ਲੋਈ ਦੋਸਤੋ ਮਿਲਦੇ ਆਂ ਅਗਲੀ ਵੀਡੀਓ ਦੇ ਨਾਲ ਪਿੰਡ ਭਰੂਲ ਬੱਕਰਾ ਮੰਡੀ ਕਰ ਦਿਓ ਵੀਰ ਨੂੰ ਦੱਬ ਕੇ ਸ਼ੇਅਰ